ਤਾਂ ਲੁੱਟ ਦੀ ਇੱਕ ਵਾਰਦਾਤ ਪੰਜਾਬ ਦੇ ਵਿੱਚ ਵਾਪਰੀ ਹੈ। ਵੱਡੀ ਘਟਨਾ ਲੁੱਟ ਦੀ ਵਾਪਰੀ ਹੈ। ਲੁੱਟ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਬੇਖੌਫ ਹੋ ਕੇ ਲੁਟੇਰਿਆਂ ਦੇ ਵੱਲੋਂ ਬੱਸ ਦੇ ਅੱਗੇ Fortuner ਗੱਡੀ ਲਗਾ ਲਈ। Fortuner ਗੱਡੀ ਦੇ ਨਾਲ ਪਹਿਲਾਂ ਤਾਂ ਬੱਸ ਨੂੰ ਰੋਕਿਆ ਗਿਆ, ਉਸ ਤੋਂ ਬਾਅਦ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਬੱਸ ਨੂੰ ਲੁੱਟਿਆ ਗਿਆ। ਤਾਂ ਪੂਰੀ ਘਟਨਾ ਜਿਹੜੀ ਹੈ CCTV ਕੈਮਰੇ 'ਚ ਕੈਦ ਹੋ ਗਈ ਹੈ। ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿਸ ਤਰ੍ਹਾਂ ਪਹਿਲਾਂ ਤਾਂ ਬੱਸ ਨੂੰ ਜਾਂਦੀ ਬੱਸ ਨੂੰ Fortuner ਗੱਡੀ ਅੱਗੇ ਲਗਾ ਕੇ ਰੋਕ ਲਿਆ ਜਾਂਦਾ ਹੈ। ਉਸ ਤੋਂ ਬਾਅਦ Fortuner ਗੱਡੀ ਦੇ ਵਿੱਚੋਂ ਪੰਜ ਸੱਤ ਬੰਦੇ ਨਿਕਲਦੇ ਨੇ, ਉਸ ਤੋਂ ਬਾਅਦ ਬੱਸ ਦੇ ਵਿੱਚ ਚੜ੍ਹਦੇ ਨੇ ਅਤੇ ਡਰਾਈਵਰ ਨੂੰ ਧਮਕਾਇਆ ਜਾਂਦਾ ਹੈ। ਉਸ ਤੋਂ ਬਾਅਦ ਉਸ ਤੋਂ ਨਕਦੀ ਲੁੱਟੀ ਜਾਂਦੀ ਹੈ ਅਤੇ ਬਾਅਦ ਵਿੱਚ ਫਰਾਰ ਹੋ ਜਾਂਦੇ ਨੇ। ਤਾਂ ਪੂਰੀ ਘਟਨਾ ਨੂੰ ਵੇਖ ਕੇ ਬੱਸ ਦੇ ਵਿੱਚ ਜਿਹੜੇ ਲੋਕ ਸਵਾਰ ਸੀਗੇ, ਜਿਹੜੀ ਸਵਾਰੀਆਂ ਸੀਗੀਆਂ, ਉਹ ਵੀ ਦਹਿਸ਼ਤ ਦੇ ਵਿੱਚ ਆ ਜਾਂਦੀਆਂ ਨੇ। ਮਾਹੌਲ ਦਹਿਸ਼ਤ ਵਾਲਾ ਰੋਡਵੇਜ਼, ਮਾਫ ਕਰਨਾ, ਬੱਸ ਦੇ ਵਿੱਚ ਬਣ ਜਾਂਦਾ ਹੈ। ਹਾਲਾਂਕਿ ਇਹ ਪੂਰੀ ਘਟਨਾ ਜਿਹੜੀ ਹੈ, ਇਹ ਪੂਰੀ ਘਟਨਾ CCTV ਕੈਮਰਿਆਂ 'ਚ ਕੈਦ ਹੋ ਗਈ ਹੈ। ਇਹ CCTV ਕੈਮਰੇ ਦੀਆਂ ਤਸਵੀਰਾਂ ਨੇ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾ ਰਹੀਆਂ। ਇਹ ਘਟਨਾ ਹਾਲਾਂਕਿ ਦੱਸਿਆ ਜਾ ਰਿਹਾ ਕਿ ਫਾਜ਼ਿਲਕਾ ਵੱਲ ਦੀ ਪੂਰੀ ਘਟਨਾ ਦੱਸੀ ਜਾ ਰਹੀ ਹੈ। ਫਾਜ਼ਿਲਕਾ ਦੇ ਕਮਾਲਵਾਲਾ ਪਿੰਡ ਦੀ ਇਹ ਘਟਨਾ ਦੱਸੀ ਜਾ ਰਹੀ ਹੈ। ਕਮਾਲਵਾਲਾ ਅਤੇ ਕਠਾਰਾ ਰਸਤਾ ਜੋ ਪੈਂਦਾ ਹੈ, ਕਮਾਲਵਾਲਾ ਤੇ ਕਠਾਰਾ ਪਿੰਡ ਦੇ ਵਿੱਚ ਜੋ ਰਸਤਾ ਪੈਂਦਾ ਹੈ, ਉਸ ਰਸਤੇ ਦੀ ਇਹ ਵੀਡੀਓ ਦੱਸੀ ਜਾ ਰਹੀ ਹੈ ਕਿ ਜਦੋਂ ਬੱਸ ਜਾ ਰਹੀ ਸੀਗੀ ਤਾਂ ਬੱਸ ਜਾਂਦੀ ਬੱਸ ਤੁਰੀ ਜਾਂਦੀ ਬੱਸ ਦੇ ਅੱਗੇ ਲੁਟੇਰਿਆਂ ਦੇ ਵੱਲੋਂ ਆਪਣੀ Fortuner ਗੱਡੀ ਲਗਾ ਲਈ ਜਾਂਦੀ ਹੈ, ਭਾਵ ਰੋਕਿਆ ਜਾਂਦਾ ਹੈ, ਬੱਸ ਨੂੰ ਰੋਕਿਆ ਜਾਂਦਾ। ਪਹਿਲਾਂ ਰੋਕਣ ਤੋਂ ਬਾਅਦ ਉਹਦੇ ਵਿੱਚੋਂ ਲੁਟੇਰੇ ਨਿਕਲਦੇ ਨੇ, ਪੰਜ ਸੱਤ ਬੰਦੇ ਦੱਸੇ ਜਾ ਰਹੇ ਨੇ, ਬੱਸ ਦੇ ਵਿੱਚ ਚੜ੍ਹਦੇ ਨੇ, ਡਰਾਇਆ ਧਮਕਾਇਆ ਜਾਂਦਾ ਹੈ ਕੰਡਕਟਰ ਨੂੰ, ਡਰਾਈਵਰ ਨੂੰ ਤੇ ਨਕਦੀ ਲੁੱਟ ਲਈ ਜਾਂਦੀ ਹੈ ਤੇ ਬਾਅਦ ਚ ਫਰਾਰ ਹੋ ਜਾਂਦੇ ਹੈ। ਇਹ ਜਦੋਂ ਪੂਰੀ ਘਟਨਾ ਵਾਪਰ ਰਹੀ ਸੀ, ਜਦੋਂ ਲੁਟੇਰੇ ਬੱਸ ਦੇ ਵਿੱਚ ਅੰਦਰ ਸੀ ਤਾਂ ਸਵਾਰੀਆਂ ਵੀ ਕਿਤੇ ਨਾ ਕਿਤੇ ਦਹਿਸ਼ਤ ਦੇ ਵਿੱਚ ਆ ਗਈਆਂ ਸੀ। ਤਾਂ ਇਹ ਵੀ ਦੱਸਿਆ ਜਾ ਰਿਹਾ ਕਿ ਜਿਹੜੇ ਲੁਟੇਰੇ ਸੀਗੇ, Fortuner ਗੱਡੀ ਦੇ ਵਿੱਚ ਸਵਾਰ ਸੀਗੇ, ਉਹ ਪਿੱਛੇ ਲੰਬੇ ਕਹਿ ਸਕਦੇ ਲੰਬੇ ਰਸਤੇ ਤੋਂ ਪਿੱਛਾ ਕਰਦੇ ਆ ਰਹੇ ਸੀ। ਲਗਾਤਾਰ ਜਿਹੜਾ ਬੱਸ ਦਾ ਪਿੱਛਾ ਕੀਤਾ ਜਾ ਰਿਹਾ ਸੀ, ਉਹ ਦੇਖ ਰਹੇ ਸੀ ਕਿ ਕਦੋਂ ਕੋਈ ਸੁਨਸਾਨ ਥਾਂ ਆਵੇ, ਉਸ ਤੋਂ ਬਾਅਦ ਉਹ ਲੁੱਟ ਦੀ ਪੂਰੀ ਘਟਨਾ ਨੂੰ ਅੰਜਾਮ ਦੇਣ। ਤਾਂ ਇਹ ਪੂਰੀਆਂ ਜਿਹੜੀਆਂ ਤਸਵੀਰਾਂ ਨੇ, ਇਹ CCTV ਕੈਮਰੇ ਦੇ ਵਿੱਚ ਕੈਦ ਹੋਈਆਂ ਤਸਵੀਰਾਂ ਨੇ ਜਿਹੜੀਆਂ ਤੁਸੀਂ ਆਪਣੇ CCTV ਸਕਰੀਨ ਤੇ ਦੇਖ ਰਹੇ ਹੋ। ਇਹ ਤਸਵੀਰਾਂ CCTV ਕੈਮਰੇ 'ਚ ਕੈਦ ਹੋ ਗਈਆਂ। ਤਾਂ ਦੇਖ ਸਕਦੇ ਹੋ ਕਿਸ ਤਰ੍ਹਾਂ ਲੁੱਟ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਹਾਲਾਂਕਿ ਜਾਣਕਾਰੀ ਇਹ ਵੀ ਸਾਹਮਣੇ ਆਈ ਹੈ ਕਿ ਮਸੂ ਖੇੜਾ ਦੇ ਲੋਕ ਦੱਸੇ ਜਾ ਰਹੇ ਨੇ ਜਿਸ ਦੇ ਵੱਲੋਂ ਇਹ ਪੂਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਮਾਮੂ ਖੇੜਾ, ਮਾਫ ਕਰਨਾ, ਮਾਮੂ ਖੇੜਾ ਦਾ ਕੋਈ ਵਿਅਕਤੀ ਪ੍ਰਿਤਪਾਲ ਦੱਸਿਆ ਜਾ ਰਿਹਾ, ਨਾਲ ਉਹਦੇ ਸਾਰਜ ਸਿੰਘ ਸੀਗਾ ਤੇ ਨਾਲ ਪੰਜ ਸੱਤ ਬੰਦੇ ਜਿਹੜੇ ਨੇ ਹੋਰ ਦੱਸੇ ਜਾ ਰਹੇ ਨੇ ਜਿਨ੍ਹਾਂ ਦੇ ਵੱਲੋਂ ਪੂਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਹਾਲਾਂਕਿ ਕੋਈ ਅਧਿਕਾਰੀ ਦੀ ਕਿਸੇ ਦੀ ਅਜੇ ਬਿਆਨ ਕੋਈ ਸਾਹਮਣੇ ਨਹੀਂ ਆਇਆ, ਪਰ ਜੋ ਜਾਣਕਾਰੀ ਹੁਣ ਤੱਕ ਪਹੁੰਚੀ ਹੈ ਕਿ ਜਾਣਕਾਰੀ ਦੇ ਮੁਤਾਬਿਕ ਇਹ ਦੋ ਚਾਰ ਨਾਵਾਂ ਦਾ ਜ਼ਿਕਰ ਹੋ ਰਿਹਾ ਹੈ। ਹਾਲਾਂਕਿ ਪੁਲਿਸ ਦੇ ਵੱਲੋਂ ਜਿਹੜਾ ਲਗਾਤਾਰ ਭਾਲ ਕੀਤੀ ਜਾ ਰਹੀ ਹੈ, ਕਿਉਂਕਿ ਜਦੋਂ ਲੁਟੇਰੇ ਜਾਂਦੇ ਨੇ ਤਾਂ ਉਸ ਤੋਂ ਬਾਅਦ ਬੱਸ ਦੇ ਕੰਡਕਟਰ ਤੇ ਡਰਾਈਵਰ ਦੇ ਵੱਲੋਂ ਪੁਲਿਸ ਨੂੰ ਸੂਚਿਤ ਕੀਤਾ ਜਾਂਦਾ ਹੈ। ਮੌਕੇ ਤੇ ਪੁਲਿਸ ਪਹੁੰਚਦੀ ਹੈ ਤੇ ਉਹਨਾਂ ਦੇ ਵੱਲੋਂ ਸਰਚ ਅਭਿਆਨ ਚਲਾਇਆ ਜਾ ਰਿਹਾ, ਲਗਾਤਾਰ ਭਾਲ ਕੀਤੀ ਜਾ ਰਹੀ ਹੈ। CCTV ਫੁਟੇਜ ਦੇ ਆਧਾਰ ਤੇ ਜਿਹੜੀ ਹੈ ਭਾਲ ਕੀਤੀ ਜਾ ਰਹੀ ਹੈ ਕਿ ਲੁਟੇਰਿਆਂ ਨੂੰ ਲੱਭਿਆ ਜਾ ਸਕੇ। ਪਰ ਜ਼ਰੂਰ ਕਿਤੇ ਨਾ ਕਿਤੇ ਲੋਕ ਦਹਿਸ਼ਤ ਦੇ ਵਿੱਚ ਜ਼ਰੂਰ ਨੇ ਕਿ ਕਿਸ ਤਰ੍ਹਾਂ ਅਜਿਹੀਆਂ ਲੁੱਟਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ। ਦਿਨ ਦਿਹਾੜੇ ਲੁੱਟ ਦੀਆਂ ਘਟਨਾਵਾਂ ਜਿਹੜੀਆਂ ਨੇ ਉਹ ਵਾਪਰ ਰਹੀਆਂ ਨੇ। ਤਾਂ ਤੁਸੀਂ ਵੇਖ ਸਕਦੇ ਹੋ ਕਿਸ ਤਰ੍ਹਾਂ ਦਿਨ ਦਿਹਾੜੇ ਲੁਟੇਰਿਆਂ ਦੇ ਵੱਲੋਂ ਜਿਹੜਾ ਹੈਗਾ ਭਰੀ ਬੱਸ ਨੂੰ ਜਿਹੜਾ ਹੈਗਾ ਲੁੱਟਣ ਦੀ ਕੋਸ਼ਿਸ਼ ਕੀਤੀ ਗਈ। ਹਾਲਾਂਕਿ ਕਈ ਨੁਕਦੀ ਲੁੱਟ ਕੇ ਜਿਹੜੇ ਨੇ ਉਹ ਫਰਾਰ ਵੀ ਹੋ ਜਾਂਦੇ ਨੇ। ਤਾਂ ਪੂਰੀਆਂ ਜਿਹੜੀ ਤਸਵੀਰ, ਪੂਰੀ ਘਟਨਾ ਨੂੰ CCTV ਜਿਹੜੀ ਕੈਮਰੇ ਦੀ ਹਰ ਇੱਕ ਤਸਵੀਰ ਜਿਹੜੀ ਆ ਉਹ ਸਾਫ਼ ਹੋ ਰਹੀ ਹੈ, ਕਿਸ ਤਰ੍ਹਾਂ ਪੂਰੀ ਘਟਨਾ ਨੂੰ ਜਿਹੜਾ ਹੈਗਾ ਅੰਜਾਮ ਦਿੱਤਾ ਗਿਆ। ਹਾਲਾਂਕਿ ਜੇਕਰ ਇਹ CCTV ਤਸਵੀਰਾਂ ਨਾ ਸਾਹਮਣੇ ਆਉਂਦੀਆਂ, ਨਾ ਵੀਡੀਓ ਸਾਹਮਣੇ ਆਉਂਦੀ, ਤਾਂ ਲੋਕਾਂ ਨੇ ਕਿਸੇ ਨੇ ਯਕੀਨ ਵੀ ਨਹੀਂ ਕਰਨਾ ਸੀ ਕਿ ਦਿਨ ਦਿਹਾੜੇ ਐਡੀ ਵੱਡੀ ਘਟਨਾ ਨੂੰ ਲੁਟੇਰਿਆਂ ਦੇ ਵੱਲੋਂ ਅੰਜਾਮ ਦੇ ਦਿੱਤਾ ਗਿਆ। ਤਾਂ ਦੱਸਿਆ ਜਾ ਰਿਹਾ ਕਿ ਪਿੱਛੇ ਤੋਂ ਹੀ ਲਗਾਤਾਰ ਬੱਸ ਦਾ ਪਿੱਛਾ ਕਰਦੇ ਆ ਰਹੇ ਸੀਗੇ ਲੁਟੇਰੇ। ਉਸ ਤੋਂ ਬਾਅਦ ਜਦੋਂ ਉਹਨਾਂ ਨੂੰ ਮੌਕਾ ਮਿਲਿਆ, ਜਦੋਂ ਉਹਨਾਂ ਨੇ ਸੁਨਸਾਨ ਥਾਂ ਦਿੱਤੀ, ਤਾਂ ਉੱਥੇ ਘੇਰ ਕੇ ਜਿਹੜਾ ਹੈਗਾ ਬੱਸ ਨੂੰ ਜਿਹੜਾ ਲੁੱਟ ਲਿਆ ਗਿਆ। ਤਾਂ ਫਾਜ਼ਿਲਕਾ ਦੀ ਇਹ ਪੂਰੀ ਘਟਨਾ ਦੱਸੀ ਜਾ ਰਹੀ ਹੈ। ਕਮਾਲ ਵਾਲਾ ਤੇ ਰਸਤੇ ਦੀ ਇਹ ਵੀਡੀਓ ਦੱਸੀ ਜਾ ਰਹੀ ਹੈ ਕਿ ਉੱਥੇ ਲੁਟੇਰੇ ਜਿਹੜੇ ਨੇ Fortuner ਤੇ ਸਵਾਰ ਸੀਗੇ, ਪੰਜ ਤੋਂ ਸੱਤ ਜਾਣੇ ਦੱਸੇ ਜਾ ਰਹੇ ਨੇ ਉਹ ਸਵਾਰ ਸੀਗੇ। ਉਸ ਤੋਂ ਬਾਅਦ ਉਹ ਸੁਨਸਾਨ ਥਾਂ ਤੇ ਬੱਸ ਨੂੰ ਰੋਕਦੇ ਨੇ, ਡਰਾ ਧਮਕਾ ਕੇ ਕੰਡਕਟਰ ਡਰਾਈਵਰ ਤੋਂ ਜਿਹੜੀ ਇਹ ਨਕਦੀ ਹੈਗੀ ਆ ਉਹ ਲੁੱਟ ਕੇ ਫਰਾਰ ਹੋ ਜਾਂਦੇ ਨੇ। ਪਰ ਕਿਤੇ ਨਾ ਕਿਤੇ ਤਸਵੀਰਾਂ ਜ਼ਰੂਰ ਸਵਾਲ ਖੜੇ ਕਰਦੀਆਂ ਨੇ ਪ੍ਰਸ਼ਾਸਨ ਤੇ। ਹਾਲਾਂਕਿ ਲਗਾਤਾਰ ਕਿਹਾ ਜਾ ਰਿਹਾ ਹੈ ਕਿ ਅਸੀਂ ਪੰਜਾਬ ਨੂੰ ਰੰਗਲਾ ਬਣਾਉਣਾ ਹੈ, ਅਸੀਂ ਪੰਜਾਬ ਨੂੰ ਸੋਹਣਾ ਬਣਾਉਣਾ, ਪੰਜਾਬ ਦੇ ਵਿੱਚੋਂ ਪੰਜਾਬ ਨੂੰ ਚੰਗਾ ਬਣਾਉਣਾ ਹੈ, ਪਰ ਨਿਤ ਦਿਨ ਜਦੋਂ ਅਜਿਹੀਆਂ ਖਬਰਾਂ ਸਾਹਮਣੇ ਆਉਂਦੀਆਂ ਨੇ, ਕਿਤੇ ਨਾ ਕਿਤੇ ਜ਼ਰੂਰ ਪ੍ਰਸ਼ਾਸਨ ਤੇ ਜ਼ਰੂਰ ਸਵਾਲ ਖੜੇ ਹੁੰਦੇ ਨੇ ਕਿ ਕਿਵੇਂ ਦਿਨ ਦਿਹਾੜੇ ਅਜਿਹੀਆਂ ਵਾਰਦਾਤਾਂ ਹੋ ਰਹੀਆਂ ਨੇ। ਤਾਂ CCTV ਤਸਵੀਰਾਂ ਤੁਹਾਨੂੰ ਇੱਕ ਵਾਰ ਫਿਰ ਦਿਖਾ ਦਿੰਦੇ ਹਾਂ।